ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ। ਕੀ ਹਾਲ ਚਾਲ ਨੇ ਸਭ ਦੇ, ਠੀਕ ਠਾਕ ਹੋ? ਤੇ ਅੱਜ ਗੱਲ ਕਰਨ ਲੱਗੇ ਹਾਂ ਜੀ ਨੈਕਸਟ ਵੀਡੀਓ ਬਾਰੇ। ਤੇ ਇੱਕ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਗਿਆ ਸੀ ਵੀ ਜੋ ਲਾਇਸੈਂਸ ਦਾ ਖਰਚਾ ਆ ਉਹਦੇ ਬਾਰੇ ਵੀਡੀਓ ਬਣਾ ਕੇ ਪਾਈ ਜਾਵੇਗੀ। ਤੇ ਉਹ ਲਾਇਸੈਂਸ ਦਾ ਖਰਚਾ ਕੀ ਆ, ਜਿੰਨੀ ਕਿ ਉਹਦੇ ਬਾਰੇ ਨੌਲੇਜ ਆ, ਉਹ ਅੱਜ ਦੱਸਣ ਲੱਗੇ ਆ, ਪੂਰੀ ਐਕਸਪਲੇਨ ਕਰਨ ਲੱਗੇ ਆ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦਾ ਲਾਇਸੈਂਸ ਬਣਾਉਣ ਲਈ ਇੱਥੇ ਆਜ਼ਾਦ ਵੀਜ਼ਾ, ਜਿਹਨੂੰ ਆਪਾਂ ਓਪਨ ਵਰਕ ਪਰਮਿਟ ਕਹਿ ਦਿੰਦੇ ਹਾਂ। ਆਜ਼ਾਦ ਵੀਜ਼ੇ ਦਾ ਖਰਚਾ ਹੈਗਾ 9 ਤੋਂ 13 ਹਜ਼ਾਰ ਦੇ ਰਿਆਲ ਦੇ ਕਰੀਬ ਕਰੀਬ, 9 ਤੋਂ 13 ਹਜ਼ਾਰ ਦੇ ਵਿੱਚ ਵਿੱਚ ਮਿਲ ਜਾਂਦਾ, 11 ਦਾ, 12 ਦਾ, 10 ਦਾ, ਇੱਦਾਂ ਦਾ ਅਲੱਗ-ਅਲੱਗ ਖਰਚਾ ਆ। ਅਲੱਗ-ਅਲੱਗ ਬੰਦੇ ਨੂੰ ਅਲੱਗ-ਅਲੱਗ ਰੇਟ 'ਤੇ ਵੀਜ਼ਾ ਮਿਲ ਜਾਂਦਾ, ਕਿਸੇ ਦਾ ਘੱਟ ਰੇਟ 'ਤੇ ਮਿਲ ਜਾਂਦਾ, ਕਿਸੇ ਨੂੰ ਵੱਧ ਰੇਟ 'ਤੇ ਮਿਲ ਜਾਂਦਾ। ਅਤੇ ਵੀਜ਼ਾ ਲੈਣ ਵੇਲੇ ਇਹ ਗੱਲ ਜ਼ਰੂਰ ਧਿਆਨ 'ਚ ਰੱਖਣੀ ਆ ਵੀ ਵੀਜ਼ਾ ਕੰਪਨੀ ਦਾ ਹੋਵੇ, ਜਿਵੇਂ ਜਿਹੜਾ ਵੀਜ਼ਾ ਲੈਂਦਾ ਉਹਨੂੰ ਪਤਾ ਹੀ ਹੁੰਦਾ ਆ ਵੀ ਕੰਪਨੀ ਦਾ ਵੀਜ਼ਾ ਹੋਣਾ ਚਾਹੀਦਾ, ਅਤੇ ਕਿਸੇ ਬੱਦੂ ਦਾ ਘਰ ਦਾ ਹਾਊਸ ਵੀਜ਼ਾ ਜਿਹੜਾ ਉਹ ਨਾ ਹੋਵੇ, ਅਤੇ ਉਹ ਬਾਅਦ 'ਚ ਫਿਰ ਤੰਗ ਪਰੇਸ਼ਾਨ ਬਹੁਤ ਕਰਦੇ ਆ। ਅਤੇ ਦੂਜੀ ਗੱਲ ਆ, ਵੀਜ਼ਾ ਹੈਵੀ ਵਹੀਕਲ ਡਰਾਈਵਰ ਦਾ ਹੋਵੇ ਟਰੇਡ ਜਿਹੜਾ। ਅਤੇ ਹੁਣ ਅੱਜ ਤੋਂ 2 ਸਾਲ ਪਹਿਲਾਂ ਦੂਸਰੇ ਟਰੇਡ 'ਤੇ ਵੀ ਫਾਈਲ ਆਪਣੀ ਲੱਗ ਜਾਂਦੀ ਸੀ ਸਕੂਲ 'ਚ, ਬਟ ਹੁਣ ਜਿਹੜੀ ਆ ਫਾਈਲ ਉਹ ਹੈਵੀ ਵਹੀਕਲ ਡਰਾਈਵਰ ਦਾ ਜਿਹੜਾ ਟਰੇਡ ਦਾ ਵੀਜ਼ਾ ਆ ਉਹਦੀ ਇਹ ਫਾਈਲ ਜਮ੍ਹਾਂ ਹੁੰਦੀ ਆ ਸਕੂਲ 'ਚ, ਦੂਜੇ ਕਿਸੇ ਬੰਦੇ ਦੀ ਨਹੀਂ ਹੁੰਦੀ, ਹੁਣ ਫਾਈਲ ਲੈਂਦੇ ਨਹੀਂ ਹੈਗੇ। ਇਸ ਲਈ ਆਪਾਂ ਨੂੰ ਹੈਵੀ ਵਹੀਕਲ ਡਰਾਈਵਰ ਦਾ ਹੀ ਵੀਜ਼ਾ ਚਾਹੀਦਾ। ਅਤੇ ਉਸ ਤੋਂ ਬਾਅਦ ਆਪਾਂ ਨੂੰ ਟਿਕਟ ਚਾਹੀਦੀ ਹੈ। ਟਿਕਟ ਦਾ ਜਿਹੜਾ ਖਰਚਾ 10 ਤੋਂ 15 ਹਜ਼ਾਰ ਰਿਆਲ ਇੰਡੀਅਨ ਰੁਪੀਸ ਦਾ ਆ, ਉਹ ਇੰਨਾ ਕੁ ਖਰਚਾ ਆਉਂਦਾ ਆ। ਔਰ ਦੂਜੀ ਗੱਲ ਆ, ਜਦ ਆਪਾਂ ਇੱਥੇ ਪਹੁੰਚ ਜਾਂਦੇ ਹਾਂ ਕਤਰ ਦੇ ਵਿੱਚ ਅਤੇ ਆਪਣਾ ਰੂਮ ਰੈਂਟ ਔਰ ਰੋਟੀ ਦਾ ਖਰਚਾ, ਫੂਡ ਵਗੈਰਾ, ਉਹ 500 ਤੋਂ 600 ਰਿਆਲ ਮੰਥਲੀ ਆਉਂਦਾ। ਉਸ ਹਿਸਾਬ ਨਾਲ ਆਪਾਂ ਕਾਊਂਟ ਕਰ ਸਕਦੇ ਹਾਂ, 5 ਮਹੀਨੇ, 7 ਮਹੀਨੇ, 8 ਮਹੀਨੇ, ਜਦੋਂ ਤੱਕ ਲਾਇਸੈਂਸ ਨਹੀਂ ਬਣਦਾ, ਉਹਦੇ ਹਿਸਾਬ ਨਾਲ 500 ਤੋਂ 600 ਰਿਆਲ ਮੰਥਲੀ ਖਰਚਾ ਆ ਜਾਂਦਾ ਫੂਡ ਔਰ ਰੂਮ ਰੈਂਟ ਦਾ। ਅਤੇ ਫਿਰ ਆ ਕੇ ਆਪਣਾ ਜਦ ਕਤਰ ਪਹੁੰਚਦੇ ਹਾਂ, ਇੱਥੇ ਆ ਕੇ ਮੈਡੀਕਲ ਹੁੰਦਾ, ਫਿੰਗਰ ਹੁੰਦੇ ਆ। ਮੈਡੀਕਲ ਔਰ ਫਿੰਗਰ ਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਆਪਣੀ ਫਾਈਲ ਜਿਹੜੀ ਆ ਤਿਆਰ ਕਰਵਾ ਕੇ, ਜਿਹਨੇ ਆਪਾਂ ਨੂੰ ਸੱਦਣਾ ਆ, ਕਿਸੇ ਵੀ ਵੀਰ ਨੇ ਜਿਹਦੇ ਥਰੂ ਵੀਜ਼ਾ ਲਿਆ ਜਾਂਦਾ, ਉਹ ਆਪਣੀ ਫਾਈਲ ਤਿਆਰ ਕਰਵਾ ਕੇ ਦਿੰਦਾ ਲਾਇਸੈਂਸ ਦੀ, ਅਤੇ ਜੋ ਫਾਈਲ ਦੇ ਡਾਕੂਮੈਂਟ ਉਹ ਸਾਰੇ ਆਪਣੀ ਕੰਪਨੀ ਤੋਂ ਲੈ ਕੇ ਦਿੰਦਾ ਅਤੇ ਫਾਈਲ ਤਿਆਰ ਕਰਵਾ ਕੇ ਆਪਣਾ ਆਪਾਂ ਸਕੂਲ ਭਰ ਸਕਦੇ ਹਾਂ ਫਾਈਲ ਲੈ ਕੇ। ਅਤੇ ਸਕੂਲ ਫੀਸ ਦਾ ਜਿਹੜਾ ਸਕੂਲ ਦਾ ਖਰਚਾ ਆ ਉਹ ਹੈਗਾ 4150 ਰਿਆਲ ਸਕੂਲ ਦੀ ਫੀਸ ਆ। ਅਤੇ ਉਸ ਤੋਂ ਬਾਅਦ ਸਕੂਲ ਦਾ ਪ੍ਰੋਸੈਸ ਆ ਜਿਹੜਾ ਉਹ 4 ਤੋਂ 8 ਕੁ ਮਹੀਨੇ ਕਰੀਬ ਕਰੀਬ ਲੱਗ ਜਾਂਦੇ ਆ। ਜੇ ਕਿਸੇ ਦਾ ਟੈਸਟ ਇੱਕ ਵਾਰੀ ਜਿਵੇਂ ਸਕੂਲ ਭਰਦੇ ਹਾਂ ਪੂਰੀ ਫੀਸ 'ਤੇ ਨਹੀਂ ਹੁੰਦਾ, ਦੋ ਟੈਸਟਾਂ 'ਚੋਂ ਰਹਿ ਜਾਂਦਾ, ਤਾਂ ਫਿਰ ਉਹਨੂੰ ਦੁਬਾਰਾ ਭਰਨਾ ਪੈਂਦਾ, ਉਹਦਾ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ। ਜਿਹਦਾ ਫਸਟ ਟਾਈਮ ਇਹ ਬਣ ਜਾਂਦਾ ਉਹ ਥੋੜ੍ਹਾ ਜਿਹਾ ਛੇਤੀ ਉਹਦਾ ਲਾਇਸੈਂਸ ਮਿਲ ਜਾਂਦਾ। ਅਤੇ ਉਸ ਤੋਂ ਬਾਅਦ ਜੀ ਆਈ ਟੈਸਟ ਦੀ ਫੀਸ ਹੈਗੀ ਆ 30 ਤੋਂ 50 ਰਿਆਲ ਦੇ ਵਿੱਚ ਵਿੱਚ ਆ।
ਔਰ ਐਵਰੀ ਟੈਸਟ ਜਿਹੜੇ ਹਰ ਟੈਸਟ ਦੀ ਫੀਸ ਆ ਉਹ 50 ਰਿਆਲ ਆ, ਮਤਲਬ ਕਿ ਸਿਗਨਲ ਟੈਸਟ ਔਰ L parking test, road test, ਇਹ ਤਿੰਨ ਟੈਸਟ, ਇਹਨਾਂ ਦੀ ਫੀਸ 50-50 ਰਿਆਲ ਆ, 150 ਰਿਆਲ ਬਣਦੀ ਤਿੰਨਾਂ ਦੀ। ਔਰ ਜਦੋਂ ਆਪਾਂ ਸਿਗਨਲ ਟੈਸਟ ਪਾਸ ਕਰਦੇ ਹਾਂ ਅਤੇ ਸਿਗਨਲ ਟੈਸਟ ਪਾਸ ਹੋਣ ਤੋਂ ਬਾਅਦ ਲਰਨਿੰਗ ਲਾਇਸੈਂਸ ਇਸ਼ੂ ਹੁੰਦਾ, ਉਹਦੀ ਫੀਸ 150 ਰਿਆਲ ਐਕਸਟਰਾ ਆ। ਇਹ 150 ਰਿਆਲ ਔਰ ਉਹ 150 ਰਿਆਲ ਤੋਂ ਦੋਨਾਂ ਦਾ ਖਰਚਾ 300 ਰਿਆਲ ਮਿਲਾ ਕੇ ਇਹ ਖਰਚਾ ਆ ਜਾਂਦਾ ਆ ਟੈਸਟਾਂ ਦਾ। ਅਤੇ ਉਸ ਤੋਂ ਬਾਅਦ ਆ ਜੀ, ਅਤੇ ਉਸ ਤੋਂ ਬਾਅਦ ਹੈਗਾ ਟੈਸਟ ਹੋਣ ਤੋਂ ਬਾਅਦ ਫਾਈਨਲ ਜਦੋਂ ਟੈਸਟ ਹੋ ਜਾਂਦਾ ਅਤੇ ਆਪਾਂ ਟੈਸਟ ਪਾਸ ਕਰ ਜਾਂਦੇ ਹਾਂ, ਅਤੇ ਫਿਰ ਆਪਾਂ ਨੂੰ 300 ਤੋਂ 350 ਦੇ ਕਰੀਬ ਫੀਸ ਜਮ੍ਹਾਂ ਕਰਾਉਣੀ ਪੈਂਦੀ ਆ। ਉਹ ਹੁੰਦੀ ਆ ਬਾਏ ATM, cash ਨਹੀਂ ਹੁੰਦੀ ਫੀਸ ਜਮ੍ਹਾਂ, ਉਹ ATM ਦੇ ਥਰੂ ਆਪਾਂ ਨੂੰ ਜਮ੍ਹਾਂ ਕਰਾਉਣੀ ਪੈਣੀ ਆ ਅਤੇ ਫਿਰ ਆਪਾਂ ਆਪਣਾ ਲਾਇਸੈਂਸ ਕਢਵਾ ਸਕਦੇ ਹਾਂ ਜਦੋਂ ਟੈਸਟ ਪਾਸ ਹੋ ਜਾਂਦਾ। ਅਤੇ ਦੂਜੀ ਗੱਲ ਆ, ਪਹਿਲਾਂ ਜਿਹੜੇ ਸੀਗੇ ਜਦੋਂ ਅਸੀਂ ਬਣਾਇਆ ਅੱਜ ਤੋਂ 1.5-2 ਸਾਲ ਪਹਿਲਾਂ ਲਾਇਸੈਂਸ, ਉਦੋਂ 4 ਟੈਸਟ ਹੁੰਦੇ ਸੀ। ਹੁਣ ਥੋੜ੍ਹੇ ਜਿਹੇ ਕਾਨੂੰਨ ਚੇਂਜ ਹੋਏ ਆ ਅਤੇ ਫੀਸਾਂ ਦਾ ਵੀ ਵਾਧਾ ਘਾਟਾ ਹੋਇਆ, ਅਤੇ ਪਹਿਲਾਂ ਫੀਸਾਂ ਵੀ ਥੋੜ੍ਹੀਆਂ ਜਿਹੀਆਂ ਘੱਟ ਸੀ, ਹੁਣ ਥੋੜ੍ਹਾ ਜਿਹਾ ਜਾਣੀ ਕਿ ਖਰਚਾ ਵੱਧ ਹੋਇਆ ਆ। ਅਤੇ ਜਿਹੜੀਆਂ ਆਪਰੇਟਰੀ ਲਾਈਨ ਦੀਆਂ ਫੀਸਾਂ ਸੀ ਉਹਨਾਂ ਦੇ ਵਿੱਚ ਜ਼ਿਆਦਾ ਵਾਧਾ ਹੋ ਗਿਆ। ਆਪਰੇਟਰੀ ਲਾਈਨ ਦੀਆਂ ਜਿਹੜੇ ਸਿਗਨਲ ਸੀ, ਪਹਿਲਾਂ 6 ਸਿਗਨਲ ਹੁੰਦੇ ਸੀ ਮੋਬਾਇਲ ਕ੍ਰੇਨ ਦੇ, ਅਤੇ ਹੁਣ ਇੱਕ ਲੇਟੈਸਟ ਯਾਰ ਦੋਸਤ ਨੇ ਸਕੂਲ ਭਰਿਆ, ਉਹਨੇ ਦੱਸਿਆ ਵੀ ਜਿਹੜੇ ਸਕੂਲ ਦੇ ਸਿਗਨਲ ਆ ਉਹ ਸੇਮ ਟਰਾਲੇ ਦੇ ਜਿਵੇਂ 18 ਸਿਗਨਲ ਹੁੰਦੇ ਆ, ਇੱਦਾਂ ਹੀ ਹੁਣ ਉਹਦੇ ਵੀ 18 ਸਿਗਨਲ ਕਰਤੇ ਆ ਅਤੇ ਫੀਸ ਦੇ ਵਿੱਚ ਵੀ ਵਾਧਾ ਕਰਤਾ ਆ। ਔਰ ਇਹਦੇ ਵਿੱਚ ਫੀਸ ਵੀ ਵਧਾ ਤੀ ਆ ਟਰਾਲੇ ਦੀ, 4150 ਕਰਤੀ ਆ। ਔਰ ਜਿਹੜੇ ਟੈਸਟ ਸੀ ਪਹਿਲਾਂ 4 ਮਿਲਦੇ ਸੀ ਰੋਡ ਦੇ ਟੈਸਟ, ਹੁਣ ਉਹ 2 ਰਹਿ ਗਏ ਆ। ਅਤੇ ਜੇ ਦੋਵਾਂ ਦੇ ਵਿੱਚ ਬੰਦਾ ਕਲੀਅਰ ਕਰ ਜਾਂਦਾ ਆ ਤਾਂ ਲਾਇਸੈਂਸ ਮਿਲ ਜਾਂਦਾ, ਜੇ ਨਹੀਂ ਕਰਦਾ ਫਿਰ ਉਹਨੂੰ ਦੁਬਾਰਾ ਸਕੂਲ ਭਰਨਾ ਪੈਂਦਾ ਆ, ਹਾਫ ਕੋਰਸ ਜਾਂ ਫਿਰ ਫੁੱਲ ਕੋਰਸ। ਅਤੇ ਦੂਜੀ ਗੱਲ ਇਹ ਆ, ਆਪਣੇ ਕੋਲ ਇੰਡੀਆ ਦਾ ਲਾਇਸੈਂਸ ਹੋਵੇ ਟ੍ਰੇਲਰ ਦਾ, ਹੈਵੀ ਵਹੀਕਲ ਡਰਾਈਵਰ ਦਾ, ਹੈਵੀ ਡਿਊਟੀ ਡਰਾਈਵਰ ਦਾ, ਤਾਂ ਬਹੁਤ ਵਧੀਆ। ਉਹਦਾ ਫਾਇਦਾ ਇਹ ਹੋ ਜਾਂਦਾ ਵੀ ਆਪਣੀਆਂ ਜਿਹੜਾ ਹਾਫ ਸਕੂਲ ਆ ਉਹ ਭਰਿਆ ਜਾਂਦਾ ਆ। ਉਹਦਾ ਇਹ ਆ ਵੀ ਖਰਚਾ ਥੋੜ੍ਹਾ ਜਿਹਾ ਘੱਟ ਜਾਂਦਾ ਜੇ ਆਪਣੇ ਕੋਲ ਇੰਡੀਆ ਦਾ ਲਾਇਸੈਂਸ ਹੈਗਾ। ਅਤੇ ਇੰਡੀਆ ਦਾ ਲਾਇਸੈਂਸ ਹੋਣਾ ਜ਼ਰੂਰੀ ਆ, ਉਹ ਵੀ ਟਰਾਂਸਪੋਰਟ ਦਾ ਹੈਵੀ ਲਾਇਸੈਂਸ, ਜਿਹੜਾ ਚਿਪ ਵਾਲਾ ਨਹੀਂ, ਜਿਹੜਾ ਦੂਜਾ ਹੁੰਦਾ ਉਹ ਲਾਇਸੈਂਸ ਹੋਣਾ ਚਾਹੀਦਾ। ਉਹ ਹੋਵੇ ਤਾਂ ਆਪਣਾ ਸਕੂਲ ਦਾ ਖਰਚਾ ਥੋੜ੍ਹਾ ਜਿਹਾ ਘੱਟ ਜਾਂਦਾ ਆ। ਔਰ ਦੂਜੀ ਗੱਲ ਇਹ ਆ ਵੀ ਜਿਹੜੇ ਆਈ ਟੈਸਟ ਹੁੰਦੇ ਆ ਉਹ ਕਿਤੇ ਬਾਹਰ ਕਰਵਾਉਣ ਦੀ ਲੋੜ ਨਹੀਂ ਹੈਗੀ ਪੈਸੇ ਖਰਾਬ ਕਰਨ ਦੀ। ਉਹ ਮੈਂ ਵੀ ਪਹਿਲਾਂ ਖਰਾਬ ਕੀਤੇ ਆ ਪੈਸੇ ਜਦ ਸਕੂਲ ਭਰਿਆ ਬ੍ਰਦਰ ਦਾ। ਉਹ ਆਈ ਟੈਸਟ ਜਿਹੜੇ ਆ ਉਹ ਸਕੂਲ ਦੇ ਵਿੱਚ ਹੀ ਹੁੰਦੇ ਆ ਹੁਣ, ਅਤੇ ਉੱਥੇ ਹੀ ਉਹ ਹੋਣਗੇ। ਅਤੇ ਜੇ ਕਿਸੇ ਵੀਰ ਨੂੰ ਅੱਖਾਂ ਦੀ ਪ੍ਰੋਬਲਮ ਆ, ਕੋਈ ਵੀ ਵੱਧ ਘੱਟ ਨਜ਼ਰ ਦੀ ਪ੍ਰੋਬਲਮ ਆ, ਅਤੇ ਉਹ ਉੱਥੋਂ ਇਲਾਜ ਇੰਡੀਆ ਤੋਂ ਕਰਵਾ ਕੇ ਆਵੇ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਇਲਾਜ ਕਰਵਾ ਕੇ ਆਉਣਾ ਸਹੀ ਰਹਿੰਦਾ ਆ। ਮੈਡੀਕਲ ਵੀ ਕੋਈ ਪ੍ਰੋਬਲਮ ਨਾ ਹੋਵੇ ਮੈਡੀਕਲ 'ਚ, ਅਤੇ ਉਹਦੀ ਵੀ ਜੇ ਕੋਈ ਪ੍ਰੋਬਲਮ ਆ ਉਹ ਪਹਿਲਾਂ ਆਉਣ ਤੋਂ ਉੱਥੇ ਕਰਵਾ ਕੇ ਆਵੇ ਇਲਾਜ, ਕਿਉਂਕਿ ਇੱਕ ਵਾਰੀ ਵੀਜ਼ਾ ਇਸ਼ੂ ਹੋ ਗਿਆ ਅਤੇ ਜਿੰਨਾ ਖਰਚਾ ਹੋ ਗਿਆ ਵੀਜ਼ੇ 'ਤੇ, ਉਹ ਫਿਰ ਪੈਸੇ ਜ਼ਿਆਦਾ ਉਹ ਡੁੱਬਣ ਦੇ ਚਾਂਸ ਹੁੰਦੇ ਆ, ਉਹ ਮਿਲਣ ਦੇ ਚਾਂਸ ਬਹੁਤ ਘੱਟ ਹੁੰਦੇ ਆ ਜੇ ਆਪਣੀ ਬਾਈ ਦਾ ਵੇ ਕੋਈ ਮੈਡੀਕਲ ਪ੍ਰੋਬਲਮ ਨਿਕਲ ਜਾਂਦੀ ਹੈ ਤਾਂ। ਅਤੇ ਇਸ ਲਈ ਉਹ ਪਹਿਲਾਂ ਉੱਥੇ ਸਾਰਾ ਇਲਾਜ ਕਰਵਾ ਕੇ ਆਉਣਾ ਚਾਹੀਦਾ। ਅਤੇ ਦੂਜੀ ਗੱਲ ਆ, ਅਤੇ ਦੂਜੀ ਗੱਲ ਇਹ ਹੁਣ ਇਹ ਤਾਂ ਸੀਗਾ ਇਹ ਲਾਇਸੈਂਸ ਦਾ ਖਰਚਾ ਪੂਰਾ ਪ੍ਰੋਪਰ, ਅਤੇ ਇਹ ਮੈਂ ਤਾਂ ਦੱਸਿਆ ਕਿਉਂਕਿ ਕੁਝ ਕੁ ਬੰਦੇ ਸੀਗੇ ਉਹ ਦੁਬਈ ਵਾਂਗੂ 5 ਲੱਖ, 6 ਲੱਖ, 7 ਲੱਖ ਲਾ ਕੇ ਠੇਕਾ ਕਰਕੇ ਇੱਥੇ ਆ ਰਹੇ ਸੀ। ਠੇਕਾ ਕਰਨ ਦੀ ਕੋਈ ਵੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਠੇਕਾ ਨਾ ਕਰਿਆ ਜਾਵੇ ਇੱਥੇ ਆ ਕੇ ਲਾਇਸੈਂਸ ਬਣਾਉਣ ਲਈ। ਅਤੇ ਜੋ ਖਰਚਾ ਹੁੰਦਾ ਤੁਹਾਨੂੰ ਦੱਸਤਾ, ਇਹਦੇ ਹਿਸਾਬ ਨਾਲ 3, 3.5 ਲੱਖ, 4 ਲੱਖ ਲੱਗ ਜੇ, ਜਿੰਨਾ ਮਰਜ਼ੀ ਖਰਚਾ ਆ ਜੇ। ਉਹਦਾ ਫਾਇਦਾ ਇਹ ਆ ਵੀ ਜੇ ਆਪਣੇ ਕੋਲ ਸਾਰੇ ਪਾਸੇ ਆਪਾਂ ਆਪ ਲਾਏ ਹੋਣਗੇ ਵੀਜ਼ੇ 'ਤੇ, ਆਪਾਂ ਇੱਥੇ ਆ ਕੇ ਆਪ ਬਣਾ ਰਹੇ ਹਾਂ ਲਾਇਸੈਂਸ, ਸਾਰਾ ਖਰਚਾ ਆਪ ਕਰ ਰਹੇ ਹਾਂ, ਆਪਾਂ ਆਪਣੇ ਪੈਸੇ ਖਰਚ ਕੇ ਆਪ ਆਪਾਂ ਛੇਤੀ ਕੰਮ ਵੀ ਕਰਵਾ ਸਕਦੇ ਹਾਂ। ਜੇ ਆਪਾਂ ਕਿਸੇ ਨੂੰ ਇਕੱਠੇ ਪੈਸੇ ਦੇ ਦਿੰਦੇ ਹਾਂ ਅਤੇ ਆਪਾਂ ਉਹ ਕਿਸੇ ਬੰਦੇ 'ਤੇ ਡਿਪੈਂਡ ਹੋ ਜਾਂਦੇ, ਉਹ ਆਪਣੀ ਮਰਜ਼ੀ ਨਾਲ ਪੈਸੇ ਆਪਾਂ ਨੂੰ ਦਿੰਦਾ, ਆਪਣੀ ਮਰਜ਼ੀ ਨਾਲ ਕੰਮ ਕਰਵਾਉਂਦਾ, ਲੇਟ ਕਰਵਾਉਂਦਾ, ਉਹ ਛੇਤੀ ਗੱਲ ਨਹੀਂ ਸੁਣਦਾ, ਉਲਟਾ ਕਹਿ ਲਓ ਵੀ ਜਾਣੀ ਕਿ ਮਿੰਨਤਾਂ ਕਰਨ ਵਾਲਾ ਕੰਮ ਹੋ ਜਾਂਦਾ। ਪੈਸੇ ਵੀ ਆਪਣੇ ਹੁੰਦੇ ਆ ਅਤੇ ਆਪਣੇ 'ਤੇ ਉਹ ਰੋਅਬ ਮਾਰਦੇ ਆ ਅਤੇ ਆਪਾਂ ਨੂੰ ਉਹ ਤੰਗ ਪਰੇਸ਼ਾਨ ਕਰਦੇ। ਇਸ ਲਈ ਵੀ ਮਿੰਨਤਾਂ ਕਰਨੇ ਆ ਉਹਨਾਂ ਦੀਆਂ, ਮੈਂ ਇਹ ਠੀਕ ਨਹੀਂ ਸਮਝਦਾ ਵੀ, ਕਿਉਂਕਿ ਆਪਣਾ ਪੈਸਾ ਹੁੰਦਾ, ਆਪਣਾ ਸਾਰਾ ਕੁਝ ਲੱਗਿਆ ਹੁੰਦਾ ਨਾ, ਉਹਨੇ ਸਕੂਲ ਜਾ ਕੇ ਆਪਣਾ ਲਾਇਸੈਂਸ ਬਣਾਉਣਾ ਆ, ਸਕੂਲ ਵੀ ਆਪਾਂ ਨੂੰ ਜਾਣਾ ਪੈਣਾ, ਹਰ ਜਗ੍ਹਾ ਆਪਾਂ ਨੂੰ ਖੁਦ ਨੂੰ ਜਾਣਾ ਪੈਣਾ, ਹਰ ਕੰਮ ਆਪਾਂ ਨੂੰ ਖੁਦ ਕਰਵਾਉਣਾ ਪੈਣਾ। ਗੱਲ ਕੀ ਆ ਵੀ ਪੈਸਾ ਵੀ ਜੇ ਆਪਾਂ ਆਪ ਖੁਦ ਖਰਚੀਏ ਤਾਂ ਜ਼ਿਆਦਾ ਬੈਟਰ ਆ, ਅਤੇ ਖਰਚਾ ਲਾਇਸੈਂਸ ਦਾ ਵੱਧ ਆ ਜੇ ਘੱਟ ਆ ਜੇ, ਉਹ ਆਪਣੇ ਹੱਥੀਂ ਹੋਊਗਾ ਅਤੇ ਆਪਾਂ ਨੂੰ ਪਤਾ ਲੱਗੂਗਾ ਵੀ ਹਾਂ ਇੰਨਾ ਖਰਚਾ ਹੋ ਗਿਆ। ਅਤੇ ਉਹ ਕਿਸੇ ਨਾਲ ਠੇਕਾ ਕਰਨ ਦੀ ਇੱਦਾਂ ਉਹਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਕਿਸੇ ਨੇ ਆਉਣਾ ਹੈ ਤਾਂ ਆਪ ਆਪਣੇ ਹੱਥੀਂ ਸਾਰਾ ਪ੍ਰੋਸੈਸ ਇਹ ਕਰੇ, ਨਾਲੇ ਬੰਦੇ ਨੂੰ ਹੋਰ ਨੌਲੇਜ ਮਿਲਦੀ ਹੈ ਅਤੇ ਪਤਾ ਲੱਗਦਾ ਵੀ ਕਿੱਦਾਂ ਉਹ ਲਾਇਸੈਂਸ ਬਣਦਾ ਹੈ, ਸਾਰਾ ਪ੍ਰੋਸੈਸ ਕੀ ਆ। ਅਤੇ ਜੇ ਕਿਸੇ ਨੇ ਆਉਣਾ ਆ ਬਿਲਕੁਲ ਸੋਚ ਸਮਝ ਕੇ ਆਪਦਾ ਆਵੇ, ਕਿਉਂਕਿ ਇੱਥੇ ਆ ਕੇ ਲਾਇਸੈਂਸ ਬਣਾਉਣਾ ਔਰ ਕੰਮ 'ਤੇ ਚੜ੍ਹਨਾ ਬਹੁਤ ਹੀ ਜ਼ਿਆਦਾ ਔਖਾ ਅੱਜ ਦੀ ਡੇਟ 'ਚ। ਇੰਨੇ ਕੁ ਸਟਰਗਲ ਆ ਵੀ ਜਿਹੜਾ ਆਪਾਂ ਉਸ ਚੀਜ਼ ਦਾ ਅੰਦਾਜ਼ਾ ਵੀ ਲਾ ਨਹੀਂ ਸਕਦੇ, ਵੀ ਆਪਣੇ ਸੋਚ ਵੀ ਨਹੀਂ ਸਕਦੇ ਵੀ ਇੰਨੇ ਜ਼ਿਆਦਾ ਸਟਰਗਲ ਇੱਥੇ ਅੱਜ ਦੀ ਡੇਟ ਦੇ ਵਿੱਚ ਕਰਨੀ ਪੈ ਰਹੀ, ਕਿਉਂਕਿ ਹਾਲਾਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ, ਹਾਲਾਤ ਇੰਨੇ ਵਧੀਆ ਨਹੀਂ ਰਹੇ। ਮੇਰੀ ਤਾਂ ਹੁਣ ਲਾਸਟ 'ਤੇ ਇਹੀ ਰਿਕੁਐਸਟ ਆ, ਮੈਂ ਖਰਚੇ ਬਾਰੇ ਪਹਿਲਾਂ ਦੱਸਿਆ ਸੀ ਵੀ ਵੀਡੀਓ 'ਚ ਵੀ ਦੱਸਾਂਗੇ ਪੂਰਾ ਅਤੇ ਉਹ ਐਕਸਪਲੇਨ ਕੀਤਾ। ਹੁਣ ਲਾਸਟ 'ਤੇ ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਇਹ ਆ ਵੀ ਕਿਉਂਕਿ ਹਾਲਾਤ ਸਾਰਿਆਂ ਨੂੰ ਪਤਾ ਵੀ ਕਤਰ ਦੇ ਬਾਰਡਰ ਵਗੈਰਾ ਬੰਦ ਹੋਣ ਕਰਕੇ ਕਿੰਨੇ ਕੁ ਜ਼ਿਆਦਾ ਖਰਾਬ ਚੱਲਦੇ ਪਏ ਆ, ਸਾਰਿਆਂ ਨੂੰ ਪਤਾ ਹੀ ਆ। ਉਸ ਦੇ ਕਾਰਨ ਕੰਮ ਜਿਹੜੇ ਆ ਕੰਪਨੀਆਂ ਦੇ ਬਿਲਕੁਲ ਠੱਪ ਹੋ ਚੁੱਕੇ ਆ ਅਤੇ ਲਾਇਸੈਂਸ ਵਾਲਾ ਬੰਦਾ ਕਤਰ ਦੇ ਵਿੱਚ ਬਹੁਤ ਜ਼ਿਆਦਾ ਬੈਠਾ, ਲਾਇਸੈਂਸ ਬਹੁਤ ਬੰਦਿਆਂ ਦਾ ਬਣ ਚੁੱਕਾ ਆ। ਅਤੇ ਇਸ ਕਰਕੇ ਹੁਣ ਕੋਈ ਕੰਮ ਨੂੰ ਨਹੀਂ ਕਹਿ ਰਿਹਾ ਵੀ ਕੋਈ ਵੀ ਕੰਮ ਦੇ ਪਾਵੇ। ਮਦੀਰ ਵੀ ਬਹੁਤ ਹੀ ਜ਼ਿਆਦਾ ਜਾਣੀ ਕਿ ਕਹਿ ਲਓ ਵੀ ਤੰਗ ਪਰੇਸ਼ਾਨ ਕਰਦੇ ਜਿਹੜੇ ਰਬਾਬ ਆ, ਅਤੇ 2-2 3-3 ਮਹੀਨਿਆਂ ਦੀਆਂ ਬੰਦਿਆਂ ਦੀਆਂ ਸੈਲਰੀਆਂ ਫਸੀਆਂ ਸੀ ਜਿਹੜੀਆਂ ਮਿਲੀਆਂ ਨਹੀਂ, ਕਈਆਂ ਦੇ ਪੈਸੇ ਮਰੇ ਆ। ਅਤੇ ਹੁਣ ਜਿਹੜੇ ਮੂਹਰੇ ਰਬਾਬ ਸੀ ਉਹ ਪਹਿਲਾਂ ਤਾਂ ਵਧੀਆ ਚੱਲਦੇ ਸੀ, ਜਿਹੜੇ ਹੁਣ ਆਹ ਕਾਰਨ ਬਣੇ ਆ, ਇਹ ਹਾਲਾਤ ਬਣੇ ਆ, ਇਹਨਾਂ ਕਰਕੇ ਹੁਣ ਅੱਗਿਓਂ ਵੀ ਪੇਮੈਂਟਾਂ ਨਹੀਂ ਮਿਲਦੀਆਂ ਮਦੀਰਾਂ ਨੂੰ ਵੀ, ਰਬਾਬਾਂ ਨੂੰ ਵੀ, ਅਤੇ ਉਹ ਹੁਣ ਸੈਲਰੀਆਂ ਵੀ ਨਹੀਂ ਦੇ ਪਾਉਂਦੇ ਅਤੇ ਸੈਲਰੀਆਂ ਨੂੰ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ। ਅਤੇ ਆਜ਼ਾਦ ਵੀਜ਼ੇ 'ਤੇ ਜਿਹੜਾ ਵੀ ਕਹਿ ਲਓ ਵੀ ਲਾਇਸੈਂਸ ਬਣ ਜਾਂਦਾ, ਪਰ ਜੇ ਕੰਮ ਕਰਨਾ ਅੱਜ ਦੀ ਡੇਟ 'ਚ ਆ ਕੇ ਤਾਂ ਬਹੁਤ ਜ਼ਿਆਦਾ ਔਖਾ ਹੋ ਗਿਆ। ਅਤੇ ਜਿਹੜਾ ਨਵਾਂ ਬੰਦਾ ਆ, ਜਿਹੜਾ ਨਵਾਂ ਲਾਇਸੈਂਸ ਬਣਦਾ ਜਿਹਦਾ ਉਹਨੂੰ ਕੰਮ ਨਹੀਂ ਮਿਲਦਾ, ਉਹ ਸਾਲ 2 ਸਾਲ ਪੁਰਾਣਾ, 3 ਸਾਲ ਪੁਰਾਣਾ ਲਾਇਸੈਂਸ ਮੰਗਦੇ ਆ, ਜਿਨ੍ਹਾਂ ਕੋਲ ਕੰਮ ਵੀ ਦੇਖਣ ਬਾਰੇ ਪੁੱਛਣ ਬਾਰੇ ਜਾਂਦੇ ਆ ਬੰਦੇ।
ਤੇ ਉਹੀ ਗੱਲ ਆ ਵੀ ਦੁਬਈ ਵਾਲਾ ਹਾਲ ਹੋ ਗਿਆ, ਵੀ ਦੁਬਈ 'ਚ ਵੀ ਜਿਵੇਂ 2 ਸਾਲ ਪੁਰਾਣਾ ਲਾਇਸੈਂਸ ਮੰਗਦੀ ਆ ਕੰਪਨੀ, ਇੱਦਾਂ ਹੀ ਇੱਥੇ ਮਦੀਰ ਔਰ ਰਵਾਬ ਜਿਹੜੇ ਕੰਪਨੀ ਆ, ਉਹ 2-2 ਸਾਲ ਪੁਰਾਣਾ ਲਾਇਸੈਂਸ ਮੰਗਦੇ ਆ। ਤੇ ਕਈ ਬੰਦੇ ਫਿਰ ਲਾਇਸੈਂਸ ਬਣਾਉਂਦੇ ਆ ਤੇ ਉਹ ਵਾਪਸ ਇੰਡੀਆ ਚਲਾ ਜਾਂਦੇ ਆ। ਜਦੋਂ ਸਾਲ 6 ਮਹੀਨੇ ਬਾਅਦ ਫਿਰ ਆ ਕੇ ਉਹ ਜਾਂ ਫਿਰ ਕੰਪਨੀ ਸਰਚ ਕਰਕੇ ਕੰਪਨੀ 'ਚ ਚੇਂਜ ਲੈ ਲੈਂਦੇ ਆ, ਨਹੀਂ ਫਿਰ ਉਹ ਜੇ ਉਹਨਾਂ ਨੂੰ ਕੰਮ ਮਿਲਦਾ ਤਾਂ ਕੰਮ ਕਰ ਲੈਂਦੇ ਆ। ਇਸ ਕਰਕੇ ਆ ਵੀ ਜਿਹੜੇ ਮਦੀਰ ਆ, ਉਹ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ, ਪੈਸਿਆਂ ਦੁੱਖੋਂ ਪੈਸੇ ਨਹੀਂ ਮਿਲਦੇ ਹੈਗੇ ਕੰਮ ਕੀਤੇ ਹੋਏ ਦੇ ਵੀ। ਅਤੇ ਹਾਲਾਤ ਆ ਜਿਹੜੇ ਬਾਰਡਰ ਵਗੈਰਾ ਬੰਦ ਹੋਏ ਇਹਨਾਂ ਕਰਕੇ ਬਹੁਤ ਹੀ ਜ਼ਿਆਦਾ ਯਾਨੀ ਕਿ ਖਰਾਬ ਹੋ ਚੁੱਕੇ ਆ ਵੀ ਐਕਸਪਲੇਨ ਵੀ ਨਹੀਂ ਕਰ ਸਕਦੇ। ਸਾਰੀ ਟਰਾਂਸਪੋਰਟ ਖੜ੍ਹ ਗਈ ਆ ਅਤੇ ਗੱਡੀਆਂ ਦਾ ਯਾਨੀ ਕਿ ਇੰਡਸਟਰੀਅਲ ਏਰੀਏ 'ਚ ਕੋਈ ਹਿਸਾਬ ਨਹੀਂ ਵੀ ਕਿੰਨੀ ਕੁ ਗੱਡੀ ਖੜ੍ਹੀ ਆ। ਅਤੇ ਜੇ 10 ਬੰਦਿਆਂ ਨੂੰ ਫੋਨ ਕਰੋ ਕੰਮ ਲਈ ਤਾਂ ਉਹਦੇ ਵਿੱਚੋਂ ਇੱਕ ਵੀ ਬੰਦਾ ਹਾਂ ਨਹੀਂ ਕਰਦਾ ਵੀ ਕੰਮ 'ਤੇ ਆ ਜਾਓ ਜਾਂ ਕੰਮ ਹੈਗਾ। ਬਾਕੀ ਕਿਸੇ ਵੀ ਬੰਦੇ ਨੇ ਆਉਣਾ ਆ, ਉਹ ਪੈਸੇ ਵਿਆਜ 'ਤੇ ਚੱਕ ਕੇ ਆਪਣਾ ਖਰਚ ਕੇ ਇੱਥੇ ਨਾ ਆਵੇ। ਜਿਹੜੇ ਕੋਲ ਕੋਈ ਗੁੰਜਾਇਸ਼ ਹੈ, ਘਰ ਦੇ ਚੱਲਦੇ ਆ ਜਾਂ ਕਿੱਦਾਂ, ਉਹ ਬੰਦਾ ਆ ਕੇ ਲਾਇਸੈਂਸ ਬਣਾਵੇ, ਕਿਉਂਕਿ ਪੈਸਾ ਰਿਕਵਰ ਕਰਨਾ, ਕਮਾਉਣਾ ਇੱਥੇ ਆ ਕੇ ਬਾਅਦ ਵਿੱਚ ਇੰਨਾ ਕੁ ਜ਼ਿਆਦਾ ਔਖਾ ਵੀ ਬਹੁਤ ਜ਼ਿਆਦਾ। ਆਪਣੇ ਕੋਲ ਜੇਬ 'ਚ ਲਾਇਸੈਂਸ ਹੁੰਦਾ, ਆਪਾਂ ਫਿਰ ਵੀ ਚਾਹ ਕੇ ਕਿਤੇ ਕੰਮ ਨਹੀਂ ਕਰ ਸਕਦੇ, ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਜੇ ਬਾਰਡਰ ਵਗੈਰਾ ਓਪਨ ਹੁੰਦੇ ਵੀ ਆ ਤਾਂ ਫਿਰ ਵੀ 2 ਮਹੀਨੇ 3 ਮਹੀਨੇ ਕੰਮ ਚੱਲਦਿਆਂ ਨੂੰ ਲੱਗ ਜਾਣੇ ਆ। ਹਾਲੇ ਕੋਈ ਹਿਸਾਬ ਨਹੀਂ, ਪਤਾ ਨਹੀਂ ਕਦੋਂ ਓਪਨ ਹੋਣਗੇ। 50 ਦਿਨ ਕੱਲ੍ਹ ਹੋ ਚੁੱਕੇ ਆ ਬਾਰਡਰ ਵਗੈਰਾ ਬੰਦ ਹੋਇਆਂ ਨੂੰ। ਕਿਸੇ ਨੇ ਸੋਚਿਆ ਨਹੀਂ, ਸਾਰੇ ਹੀ ਕਹਿੰਦੇ ਵੀ 15 ਦਿਨ 20 ਦਿਨ ਬੰਦ ਰਹਿ ਜੂ, ਪਰ ਇਹ ਤਾਂ ਹੁਣ ਜਾਣੀ ਕਿ ਕਹਿ ਲਓ ਹੱਦ ਨਾਲੋਂ ਵੱਧ ਹੋ ਗਈ। ਇਹ ਤਾਂ ਹੁਣ ਅੱਗੇ ਕੋਈ ਪਤਾ ਨਹੀਂ ਵੀ ਕਦੋਂ ਓਪਨ ਹੋਣਗੇ। ਇਸ ਲਈ ਜਿਹੜੇ ਵੀਰਾਂ ਨੇ ਆਉਣੇ ਉਹ ਹਲੇ ਸੋਚ ਵਿਚਾਰ ਕਰ ਲੈਣ, ਜਦੋਂ ਤੱਕ ਇਹ ਬਾਰਡਰ ਵਗੈਰਾ ਓਪਨ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਸੋਚ ਸਮਝ ਕੇ ਆਪਦਾ ਫੈਸਲਾ ਕਰਨ ਅਤੇ ਆਉਣ ਬਾਰੇ ਸੋਚਣ। ਮੇਰੀ ਇਹ ਸਲਾਹ ਹੈ, ਜਦ ਤੱਕ ਨਹੀਂ ਓਪਨ ਹੋ ਜਾਂਦੇ ਉਹ ਵੀਰ ਹਲੇ ਨਾ ਆਉਣ ਅਤੇ ਉੱਥੇ ਹੀ ਹਲੇ ਦੇਖਣ ਵੀ ਜਦੋਂ ਤੱਕ ਇਹ ਓਪਨ ਨਹੀਂ ਹੋ ਜਾਂਦੇ ਬਾਰਡਰ ਵਗੈਰਾ, ਹਾਲਾਤ ਕੰਮ ਕਰਦੇ ਸਹੀ ਨਹੀਂ ਹੋ ਜਾਂਦੇ, ਉਦੋਂ ਤੱਕ ਨਾ ਆਉਣਾ ਤਾਂ ਬੈਟਰ ਆ। ਬਾਕੀ ਜਿਹਨੇ ਆਉਣਾ ਆ ਜਾਂ ਕਿੱਦਾਂ ਆਪਣਾ ਪੈਸਾ ਖਰਚ ਕੇ ਉਹ ਆਪ ਸੋਚ ਸਮਝ ਕੇ ਆਵੇ। ਅਤੇ ਜੇ ਕੋਈ ਵੱਧ ਘੱਟ ਗੱਲ ਕਹਿ ਗਈ ਹੋਵੇ ਤਾਂ ਉਹਦੇ ਲਈ ਖਿਮਾ ਚਾਹੁੰਦੇ ਹਾਂ, ਅਤੇ ਜੇ ਕੋਈ ਗਲਤ ਇਨਫੋਰਮੇਸ਼ਨ ਦਿੱਤੀ ਗਈ ਹੋਵੇ ਜਾਣੇ ਅਣਜਾਣੇ ਵਿੱਚ ਤਾਂ ਉਹਦੇ ਲਈ ਵੀ ਖਿਮਾ ਚਾਹੁੰਦੇ ਹਾਂ। ਅਤੇ ਬਾਕੀ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਭ ਨੂੰ, ਸਾਰੇ ਤੰਦਰੁਸਤੀਆਂ ਮਾਣੋ ਔਰ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ ਜੀ, ਰੱਬ ਰਾਖਾ।